ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਹੈਗੀ ਆ ਪਿੰਡ ਢੋਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ, ਜਿੱਥੇ ਆ ਚੋਰਾਂ ਦੀ ਗੱਡੀ ਚੱਕੀ ਦੇ ਵਿੱਚ ਐਂਟਰ ਹੋ ਰਹੀ ਆ। ਇਹ ਚੱਕੀ ਸਰਦਾਰ ਪ੍ਰੀਤਮ ਸਿੰਘ, ਪਿੰਡ ਢੋਲਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਹੈ ਤੇ ਚੱਕੀ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਤੇ ਕੈਮਰਿਆਂ ਦੇ ਵਿੱਚੋਂ ਇਹ ਵੀਡੀਓ ਜਿਹੜੀ ਲੱਤੀ ਗਈ ਹੈ ਤੇ ਆ ਗੱਡੀ ਆ ਕੇ ਰੁਕ ਗਈ ਹੈ ਤੇ ਇਹ ਭਾਈ ਸਾਹਿਬ ਜਿਹੜੇ ਚੋਰ ਨੇ ਤੇ ਹੁਣ ਇਹ ਅੱਗੇ ਜਾ ਰਹੇ ਨੇ ਇਨਸਪੈਕਸ਼ਨ ਕਰਨ ਵਾਸਤੇ ਕਿ ਚੱਕੀ ਦੇ ਵਿੱਚ ਕੋਈ ਹੈ ਤਾਂ ਨਹੀਂ। ਤੇ ਮੈਨੂੰ ਲੱਗਦਾ ਸ਼ਟਰ ਵਗੈਰਾ ਦੇਖ ਕੇ ਮੁੜਿਆ ਏ, ਸਰਵੇਖਣ ਕਰਿਆ ਏ ਕਿ ਚੱਕੀ ਦੇ ਵਿੱਚ ਕੋਈ ਹੈ ਨਹੀਂ ਤੇ ਬਸ ਕੈਮਰੇ ਲੱਗੇ ਹੋਏ ਨੇ। ਤੇ ਆ ਕੇ ਗੱਡੀ ਦੇ ਵਿੱਚ ਹੁਣ ਨਾਲ ਦੇ ਸਾਥੀ ਨਾਲ ਇਹ ਸਲਾਹ ਮਸ਼ਵਰਾ ਜਿਹੜਾ ਉਹ ਕਰਦੇ ਹੋਏ ਦਿਖ ਰਹੇ ਨੇ ਤੇ ਦੁਬਾਰਾ ਫੇਰ ਮੈਨੂੰ ਲੱਗਦੀ ਹੈ ਕੋਈ ਸੱਬਲ ਜਾਂ ਲੈ ਕੇ ਚੱਲੇ ਨੇ ਸ਼ਟਰ ਵਗੈਰਾ ਪੱਟਣ ਲਈ। ਤੇ ਵੀਡੀਓ ਦੇਖਦੇ ਰਹੋ। ਇਹ ਸਰਦਾਰ ਪ੍ਰੀਤਮ ਸਿੰਘ ਦੀ ਚੱਕੀ ਹੈ, ਜਿਹੜੀ ਪਿੰਡ ਢੋਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਲੱਗੀ ਹੋਈ ਹੈ। ਤੇ ਇਹ ਸਾਰੀਆਂ ਗੱਲਾਂ ਜੋ ਮੈਂ ਵੀਡੀਓ ਦੇ ਵਿੱਚ ਬੋਲ ਰਿਹਾ, ਇਹ ਸਾਰੀਆਂ ਸਰਦਾਰ ਪ੍ਰੀਤਮ ਸਿੰਘ ਅਤੇ ਉਹਨਾਂ ਦੇ ਸੁਪੁੱਤਰ ਮਨਜੀਤ ਸਿੰਘ ਨੇ ਸਾਨੂੰ ਦੱਸੀਆਂ ਨੇ ਤੇ ਵੀਡੀਓ ਵੀ ਅਸੀਂ ਉਹਨਾਂ ਤੋਂ ਹੀ ਜਿਹੜਾ ਲਿਆ। ਤੇ ਤੁਹਾਨੂੰ ਵੀ ਜੇ ਇਸ ਗੱਡੀ ਦੀ ਕਿਤੇ ਦਿਖੇ ਪਛਾਣ ਹੋਵੇ ਤਾਂ ਜ਼ਰੂਰ ਸਾਂਝੀ ਕਰਿਓ, ਜਾਂ ਤੁਸੀਂ ਬੰਦਿਆਂ ਨੂੰ ਇਹਨਾਂ ਨੂੰ ਪਛਾਣਦੇ ਹੋਇਓ ਤਾਂ ਵੀ ਦੱਸਿਓ, ਕਿਉਂਕਿ ਚੱਕੀ ਦੇ ਵਿੱਚੋਂ ਇਹ ਭਾਰੀ ਮਾਤਰਾ ਦੇ ਵਿੱਚ ਜਿਹੜੇ ਖਲ, ਚੋਕਰ ਤੇ ਵੜੇਵੇਂ ਲੈ ਗਏ। ਤੇ ਸਰਦਾਰ ਪ੍ਰੀਤਮ ਸਿੰਘ ਦੇ ਦੱਸਣ ਮੁਤਾਬਕ ਕਿ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਚੱਕੀ ਹੋਆ ਤੇ ਉਹ ਚੱਕੀ ਚਲਾਉਂਦੇ ਨੇ ਤੇ ਇੱਥੇ ਖਲ ਚੋਕਰ ਵਗੈਰਾ ਬਣਾਉਂਦੇ ਨੇ। ਤੇ ਆ ਦੂਜਾ ਸਾਥੀ ਉਹਨਾਂ ਦਾ ਚੋਰ ਦਾ ਚੱਲਿਆ।
ਇੱਕ ਪਾਸੇ ਤਾਂ ਜੰਗੀ ਹਾਲਾਤ ਬਣੇ ਹੋਏ ਸੀ ਭਾਰਤ ਅਤੇ ਪਾਕਿਸਤਾਨ ਦੇ ਤੇ।
ਇੱਕ ਪਾਸੇ ਤਾਂ ਬਲੈਕ ਆਊਟ ਵੀ ਜਿਹੜਾ ਪਿੰਡਾਂ ਦੇ ਵਿੱਚ ਕੀਤਾ ਗਿਆ ਸੀ ਤੇ ਅਕਸਰ ਹੀ ਲੋਕ ਹੁਣ ਲਾਈਟਾਂ ਵਗੈਰਾ ਪਿੰਡਾਂ ਦੇ ਵਿੱਚ ਬੰਦ ਰੱਖਦੇ ਨੇ ਤੇ ਉਧਰ ਚੋਰ ਆਪਣਾ ਪੂਰੀ ਮਸਤੀ ਦੇ ਨਾਲ ਜਿਹੜੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਆਹ ਸ਼ਟਰ ਇਹਨਾਂ ਨੇ ਪੱਟ ਲਿਆ ਤੇ ਅੰਦਰ ਚੋਰ ਸਾਹਿਬ ਜੀ ਪਹੁੰਚ ਚੁੱਕੇ ਨੇ ਤੇ ਹੁਣ ਇਹ ਇੰਸਪੈਕਸ਼ਨ ਕਰ ਰਹੇ ਨੇ ਕੈਮਰਿਆਂ ਦੀ ਅਤੇ ਬਿਜਲੀ ਦੀਆਂ ਤਾਰਾਂ ਇਹ ਕੱਟਣਗੇ ਜਿੱਧਰੋਂ ਰੋਸ਼ਨੀ ਆ ਰਹੀ ਹੈ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇੱਕ ਕੈਮਰਾ ਹੋਰ ਖੂੰਜੇ ਦੇ ਵਿੱਚ ਵੀ ਚੱਕੀ ਦੇ ਮਾਲਕਾਂ ਸਰਦਾਰ ਪ੍ਰੀਤਮ ਸਿੰਘ ਹੋਰਾਂ ਨੇ ਲਾਇਆ ਹੋਇਆ ਤੇ ਇੰਸਪੈਕਸ਼ਨ ਬੈਟਰੀ ਨਾਲ ਇਹਨਾਂ ਨੇ ਕਰ ਲਈ ਵੀ ਕਿੱਥੇ ਕਿੱਥੇ ਬਿਜਲੀ ਦੀ ਸਪਲਾਈ ਹੈ ਤੇ ਕੈਮਰੇ ਕੱਟਣੇ ਨੇ ਇਹਨਾਂ ਨੇ। ਤੇ ਹੁਣ ਮੈਨੂੰ ਲੱਗਦੀ ਹੈ ਬਾਹਰ ਜਾ ਰਹੇ ਨੇ ਇਹ ਤੇ ਚਲੇ ਗਏ ਬਾਹਰ ਨੂੰ ਤੇ ਦੁਬਾਰਾ ਵਾਪਸ ਫੇਰ ਆਉਣਗੇ, ਕਿਉਂਕਿ ਮੈਂ ਇਹ ਵੀਡੀਓ ਕੱਟ ਕੱਟ ਕੇ ਬਣਾਈਆਂ ਨੇ ਤੇ ਜ਼ਿਆਦਾ ਵੱਡੀਆਂ ਸੀ ਵੀਡੀਓ। ਤੇ ਹੁਣ ਦੁਬਾਰਾ ਫਿਰ ਵਾਪਸ ਮੁੜ ਕੇ ਆਉਣਗੇ ਸਲਾਹ ਮਸ਼ਵਰਾ ਆਪਣੇ ਸਾਥੀ ਨਾਲ ਕਰਕੇ। ਤੇ ਆਹ ਮੁੜਿਆ ਇਹ ਦੁਬਾਰਾ ਤੇ ਇੱਥੋਂ ਇਹ ਖਲ ਚੋਕਰ ਵੜੇਵੇਂ ਤਕਰੀਬਨ ਦੋ ਕੁ ਲੱਖ ਰੁਪਏ ਦਾ ਸਮਾਨ ਆ ਜਿਹੜਾ ਉਹ ਚੱਕ ਕੇ ਲੈ ਗਏ ਸਰਦਾਰ ਪ੍ਰੀਤਮ ਸਿੰਘ, ਉਹਨਾਂ ਦਾ ਪਿੰਡ ਢੋਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਤੇ ਉਹਨਾਂ ਨੇ ਰਿਪੋਰਟ ਵਗੈਰਾ ਤਾਂ ਕਰਾ ਦਿੱਤੀ ਹੈ ਤੇ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਵੀ ਲੋਕਾਂ ਨਾਲ ਸਾਂਝੀਆਂ ਕੀਤੀਆਂ ਨੇ ਕਿ ਜੇ ਕਿਸੇ ਨੂੰ ਪਛਾਣ ਆ ਇਹਨਾਂ ਲੋਕਾਂ ਦੀ ਜਾਂ ਇਹ ਗੱਡੀ ਦੀ, ਤਾਂ ਉਹਨਾਂ ਤੱਕ ਸੂਚਨਾ ਜ਼ਰੂਰ ਪਹੁੰਚਾਇਓ। ਤੇ ਆ ਲੱਗੇ ਨੇ ਇੱਧਰ ਕੈਮਰਾ ਤੇ ਬਿਜਲੀ ਦੀ ਸਪਲਾਈ ਵਗੈਰਾ ਕੱਟਣ ਵਾਸਤੇ ਕਾਰਵਾਈ। ਇਹਨਾਂ ਕੋਲ ਪੂਰੇ ਮੈਨੂੰ ਲੱਗਦੀ ਆ ਹੁੰਦੇ ਨੇ ਹਥਿਆਰ ਵੀ ਪੂਰੇ, ਕਿ ਡਰਦੇ ਨਹੀਂ ਹੈਗੇ ਬਿਲਕੁਲ ਵੀ। ਦੇਖੋ ਉੱਪਰ ਕੈਮਰੇ ਦੇ ਸਮਾਂ ਵੀ ਆ ਰਿਹਾ ਕਿ ਕਿੰਨਾ ਸਮਾਂ ਹੈ ਤੇ ਵਾਰਦਾਤਾਂ ਨੂੰ ਅੰਜਾਮ ਦੇਣ 'ਚ ਪੂਰੇ ਮਾਹਰ ਨੇ। ਕੈਮਰੇ ਲੱਗੇ ਹੋਏ ਨੇ ਪਰ ਬੰਦਿਆਂ ਨੇ ਮੂੰਹ ਸਿਰ ਨੇ ਜਿਹੜੇ ਲਪੇਟੇ ਹੋਏ ਨੇ। ਤੇ ਉਹ ਤੋਂ ਬਾਅਦ ਇਹ ਚਲੇ ਗਏ, ਉਹ ਵੀਡੀਓ ਸਾਡੇ ਕੋਲ ਹੈ ਨਹੀਂ ਜਦੋਂ ਗਏ ਨੇ। ਤੇ ਆਹ ਪਿੰਡ ਦੇ ਵਿੱਚ ਕਿਸੇ ਹੋਰ ਕੈਮਰੇ ਤੋਂ ਵੀਡੀਓ ਲਈ ਆ ਜਦੋਂ ਇਹ ਜਿਹੜੀ ਗੱਡੀ ਆ ਭਰ ਕੇ ਸਮਾਨ ਦੀ ਲੈ ਕੇ ਲੰਘੇ ਨੇ। ਸੋ ਦੇਖ ਲਿਓ ਕਿ ਗੱਡੀ ਭਰ ਕੇ ਇਹ ਖਲ ਵੜੇਵੇਂ ਤੇ ਚੋਕਰਾਂ ਦੀ ਜਿਹੜੀ ਪਿੰਡ ਦੇ ਵਿੱਚੋਂ ਆ ਲੰਘ ਗਏ ਚੋਰ।